ਚਲੋ ਵੀਰੇ। ਇੱਥੇ ਉਤਰਨਾ ਮੈਂ।
ਲਓ ਬਈ।
ਮੈਂ ਫੋਨ ਦੇ ਦੋ ਤੁਸੀਂ, ਮੈਂ ਬੁਲਾਉਣਾ ਕਿਸੇ ਨੂੰ, ਮੈਨੂੰ ਲੈ ਕੇ ਜਾਣਗੇ।
ਲੈ ਬਈ। ਲੈ ਬਈ।
ਹਾਂ ਹਾਂ, ਆਜੋ, ਮੈਂ ਇੱਥੇ ਖੜੀ ਹਾਂ, ਤੁਸੀਂ ਆਜੋ। ਠੀਕ ਹੈ ਵੀਰੇ, ਜਾਓ ਤੁਸੀਂ।
ਬਈ ਫੋਨ ਤਾਂ ਦੇ ਮੇਰਾ।
ਕਿਹੜਾ ਫੋਨ ਆ?
ਆ ਬਈ, ਜਿਹੜਾ ਹੁਣ ਫੜਿਆ ਸੀ ਤੂੰ।
ਲੈ, ਫੋਨ ਦਾ ਕੀ ਲੱਗਦਾ ਤੂੰ?
ਲੈ, ਕਮਾਲ ਦੀ ਗੱਲ ਹੈ।
ਤੂੰ ਤੁਰਦਾ ਬਣ।
ਉਹ ਬਈ ਫੋਨ ਬਈ ਮੇਰਾ, ਹੁਣ ਤੂੰ ਫੋਨ ਫੜਿਆ ਹੈ।
ਕਿਹੜਾ ਫੋਨ ਆ? ਬਟੂਆ ਕੱਢ।
ਆਹ ਜਿਹੜਾ ਤੁਹਾਡੇ ਹੱਥ 'ਚ ਹੈ।
ਬਟੂਆ ਕੱਢ।
ਕਾਹਦੇ ਵਾਸਤੇ?
ਮੈਂ ਰੌਲਾ ਪਾ ਦੂੰਗੀ, ਮੇਰੀ ਗੱਲ ਸੁਣ ਲੈ, ਚੁੱਪ ਕਰਕੇ ਬਟੂਆ ਕੱਢ ਇੱਧਰ। ਇਹੋ ਜਿਹੇ ਲਾਉਂ ਤੇਰੇ ਤੇ।
ਲੈ ਕੇ ਮੈਂ ਰੌਲਾ ਪਾ ਦੂੰ ਯਾਰ, ਭਲਾਈ ਦਾ ਤਾਂ ਅੱਜ ਕੱਲ ਜ਼ਮਾਨਾ ਹੀ ਰਿਹਾ।
ਫੜਾ ਜਾ। ਚੱਲ ਨਿਕਲ ਹੁਣ ਉਰੋਂ।
ਨਾਲੇ ਤਾਂ ਨਾ- ਨਾਲ ਚੜਾ ਲਓ।